ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਗਾਵਾਂ ਦਿਖਾਉਣੀਆਂ ਤੇ ਅੱਜ ਆਫਰ ਵੀਰ ਜੀ ਨੇ ਕਹਿੰਦੇ ਵੀ ਰੱਖੜੀ ਦੇ ਆਪਾਂ ਲਾਉਣੇ ਆ, ਤੇ ਵੀਡੀਓ ਪੂਰੀ ਐਂਡ ਤੱਕ ਵੇਖਿਓ ਜਰੂਰ। ਤੇ ਬਿਲਕੁਲ ਨੋਰਮਲ ਰੇਟ ਅੱਜ ਤੁਹਾਨੂੰ ਦਿਖਾਉਣੇ ਆ ਤੇ ਅੱਜ ਇੱਕ ਵੱਖਰਾ ਹੀ ਆਫਰ ਜਿਹੜਾ ਵੀਰ ਜੀ ਨੇ ਲਾਉਣਾ ਹੈ। ਬਾਕੀ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਫਿਰ।
ਨਾਮ ਗੁਰਵਿੰਦਰ ਸਿੰਘ ਜੀ, ਪਿੰਡ ਮਜੀਠਾ ਜੀ, ਡਿਸਟ੍ਰਿਕਟ ਅੰਮ੍ਰਿਤਸਰ। ਮੋਬਾਈਲ ਨੰਬਰ 9501155174, 98140 83081।
ਠੀਕ ਹੈ, ਲਾ ਦੇਣੇ ਰੱਖੜੀ ਦੇ ਆਫਰ ਹੀ ਫਿਰ।
ਵੀਰ ਜੀ, ਰੱਖੜੀ ਤੇ ਆਫਰ ਹੀ ਲਾ ਦਿੰਦੇ ਆ ਅੱਜ। ਆਫਰ ਵੀ ਕਾਹਦੇ ਲਾ ਦਿੰਦੇ ਆ, ਗਾਂ ਹੀ ਫ੍ਰੀ ਦੇ ਦੇਣੀ ਵੀਰ ਜੀ।
ਅੱਛਾ, ਗਾਂ ਹੀ ਫ੍ਰੀ।
ਗਾਂ ਹੀ ਵੀਰ ਜੀ, ਆਫਰ ਕੀ ਲਾਉਣੇ, ਗਾਂ ਹੀ ਫ੍ਰੀ ਦੇ ਦੇਣੀ ਆਪਾਂ।
ਇਹ ਵੀ ਨਹੀਂ ਕਿ ਇੰਨਾ ਰੇਟ ਘੱਟ ਤੇ ਇੰਨਾ ਘੱਟ, ਗਾਂ ਹੀ ਲੈ ਜਾਓ ਜਿੰਨੇ ਫ੍ਰੀ ਖੜਨੀ ਆ।
ਇੰਨਾ ਘੱਟ ਵੀ ਨਹੀਂ ਪਾਉਣਾ ਕਿ ਗਾਂ ਹੀ ਫ੍ਰੀ ਦੇ ਦੇਣੀ ਵੀਰ ਜੀ। ਹਾਂਜੀ ਹਾਂਜੀ, ਤੁਹਾਨੂੰ ਪਤਾ ਅੱਗੇ ਵੀ ਇੱਕ ਦੋ ਵਾਰੀ ਅੱਗੇ ਵੀ ਕਰੀਦਾ।
ਪਹਿਲਾਂ ਵੀ ਕਈ ਵਾਰੀ ਆਪਾਂ ਪਾਈ ਗਾਂ ਫ੍ਰੀ ਵੀ, ਚਲੋ ਤੁਸੀਂ ਪਾਉਂਦੇ ਹੁੰਦੇ ਵੀ ਕੋਈ ਲੋੜਵੰਦ ਜਿਹੜਾ ਵਾ ਕੋਈ ਲੈ ਜੇ ਤੇ ਘਰ ਦਾ ਦੁੱਧ ਜਿਹੜਾ ਆਪਣਾ ਪੀ ਜਾਵੇ, ਹਨਾ।
ਹਾਂਜੀ, ਇੱਕ ਦੋ ਵਾਰੀ ਚਲੋ ਪਾਈ ਚਲੋ। ਹਾਂਜੀ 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 ਹਾਂਜੀ,
ਠੀਕ ਆ, ਉਹ ਵੀ ਦਿਖਾਵਾਂਗੇ ਨਾ, ਵੀਡੀਓ ਪੂਰੀ ਵੇਖਿਓ।
ਉਹ ਵੀ ਹਾਂਜੀ, ਵੀਡੀਓ ਪੂਰੀ ਵੇਖਣ ਦਾ ਲਾਸਟ ਦੇ ਵਿੱਚ ਹੀ ਉਹ ਆਫਰ ਵੀ ਦੱਸਾਂਗੇ ਵੀਰ ਜੀ ਉਹ।
ਠੀਕ ਆ ਜੀ।
ਹਾਂਜੀ ਹਾਂਜੀ,
ਚਲੋ ਸ਼ੁਰੂਆਤ ਆ ਸੱਜਰ ਸੂਈ ਤੋਂ ਕਰ ਲਈਏ। ਕਿੰਨਾ ਚਿਰ ਹੋ ਗਿਆ ਜੇ ਸੂਈ ਨੂੰ?
ਇਹ ਵੀਰ ਜੀ ਅੱਜ ਇਹਨੂੰ ਚੌਥਾ ਦਿਨ ਜੀ ਵੀਰ ਜੀ ਨੂੰ।
ਅੱਛਾ।
ਹਾਂਜੀ ਹਾਂਜੀ, ਤੇ ਇਹਦੇ ਥੱਲੇ ਵੀਰ ਜੀ 8-9 ਕਿਲੋ ਬੋਲਾ ਜੀ।
ਤੇ ਅੱਛਾ, ਠੀਕ।
ਹਾਂਜੀ ਹਾਂਜੀ, ਤੇ ਇਹ ਤਿੰਨਾਂ ਦਿਨ ਸੂਈ, ਮਗਰ ਵੱਛੀ ਜੀ ਇਹਦੇ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ 13-14 ਕਿਲੋ ਨੂੰ ਕਰ ਦੂਗੀ ਵੀਰ ਜੀ।
ਤੋਰ ਦੋ ਫਿਰ ਇੱਕ ਵਾਰੀ ਨੂੰ।
ਤੇ ਬਾਕੀ ਵੀਰ ਜੀ ਅੱਜ ਨਾ ਥੋੜੀ ਜਿਹੀ ਲੇਟ ਚੋਈ ਜੋ, 8-9 ਵਜੇ ਚੋਈ ਜੇ, ਕਿ ਜਾਣੀ ਕੋਈ ਗਾਹਕ ਨੇ ਆਉਣਾ ਸੀ ਤੇ ਗਾਹਕ ਨੇ ਰੋਕ ਛੱਡੀ ਸਾਡੇ ਕੋ, ਉਹ ਆਇਆ ਨਹੀਂ, ਬਾਅਦ ਚ ਅਸੀਂ ਤਾਂ ਚੋਈ ਜੇ ਲੇਟ।
ਅੱਛਾ। ਅੱਛਾ, ਉਹ ਆਏ ਨਹੀਂ ਫਿਰ।
ਹਾਂਜੀ ਹਾਂਜੀ, ਤੇ ਪਿਛਲੀ ਵੀਡੀਓ ਤੁਹਾਨੂੰ ਪਤਾ ਪਾਈ ਸੀ ਮੈਂ ਇਹ, ਤੇ ਇਹ ਵੀ ਕਿਸੇ ਨੇ ਲਈ ਸੀ, ਜੋੜਾ ਲਿਆ ਸੀ ਇੱਕ ਇਹ ਤੇ ਇੱਕ ਸ਼ਾਹੀ ਵਾਲਾ, ਤੇ ਉਹ ਕਹਿੰਦਾ ਕਿ ਮੈਂ ਤੁਹਾਨੂੰ ਸ਼ਾਮ ਨੂੰ ਨਾ ਪੈਸੇ ਪਾਉਂਦਾ ਵਾਂ, ਤੇ ਬਾਅਦ ਚ ਉਹਨੇ ਸ਼ਾਮ ਨੂੰ ਪਾਏ ਨਹੀਂ ਗੱਲ, ਅਗਲੇ ਦਿਨ ਕਹਿੰਦਾ ਕਿ ਮੈਂ ਵੀਰ ਜੀ 3-4 ਦਿਨ ਹਟ ਕੇ ਖੜਨੀਆਂ ਵਾ।
ਠੀਕ। ਹਾਂਜੀ ਹਾਂਜੀ। ਅੱਛਾ, ਉਹ ਕੱਲ੍ਹ ਹੀ ਪਾਈ ਸੀ ਦੁਪਹਿਰੇ ਗਾਂ ਦੀ ਵੀਡੀਓ।
ਹਾਂਜੀ, ਕੱਲ੍ਹ ਹੀ ਪਾਈ ਹੈ ਵੀਡੀਓ ਤੁਹਾਡੇ ਸਾਹਮਣੇ, ਕੱਲ੍ਹ ਹੀ ਪਾਈ ਸੀ ਹਾਂਜੀ ਹਾਂਜੀ ਹਾਂਜੀ, ਆਏ ਨਹੀਂ, ਬਾਅਦ ਚ ਲੇਟ ਹੋ ਗਏ ਵੀਰ ਜੀ।
ਕੱਲ੍ਹ ਦੁਪਹਿਰੇ ਪਈ ਸੀ ਵੀਡੀਓ ਤੇ ਅੱਜ ਸਵੇਰੇ ਉਹਨਾਂ ਚੋਣ ਆਉਣਾ ਸੀ ਤੇ ਉਹ ਆਏ ਨਹੀਂ ਚੋਣ, ਨਾ ਤੁਸੀਂ ਦੱਸਣ। ਤੋਰੋ ਹਾਂ ਫਿਰ, ਕਈ ਵਾਰੀ ਪੈਸਿਆਂ ਪੂਸਿਆਂ ਦਾ ਹੋ ਜਾਂਦਾ ਵਾਧਾ ਘਾਟਾ।
ਹਾਂਜੀ, ਬਾਕੀ ਮਾਲ ਸਾਰਾ ਵੇਚ ਗਿਆ ਸੀ ਵੀਰ ਜੀ।
ਅੱਛਾ,
ਹਾਂਜੀ, ਤਾਂ ਇਹੋ ਕਰਕੇ ਅੱਜ ਹੋਰ ਲਿਓ, ਦੋ ਲਿਆਂਦੇ ਸਗੋਂ ਵੇਚ ਗਈਆਂ ਉਹ ਵੀ ਨਾਲ।
ਜਿਹੜੀਆਂ ਅੱਜ ਉਤਰਾ ਵੀਡੀਓ ਪਾਉਣੀਆਂ ਸੀ ਉਹ ਵੇਖ ਹੀ ਗਈਆਂ ਹੁਣ ਤੋਂ ਪਹਿਲਾਂ ਹੀ।
ਤੁਹਾਨੂੰ ਕਿਹਾ ਸੀ ਕਿ ਆਪਾਂ ਪਾਉਣੀ ਵੀਡੀਓ ਕੱਲ੍ਹ ਨੂੰ।
ਆ ਜਾ ਲੈ ਆਇਓ।
ਬਾਕੀ ਵੀਰ ਜੀ ਚੋ ਕੇ ਦਵਾਂਗੇ ਦੋਵੇਂ ਟਾਈਮ, ਆਪਣੀ ਤਸੱਲੀ ਕਰਕੇ ਵੀਰ ਜੀ ਖੜੇ ਕੋਈ।
ਬਾਕੀ ਥਣ ਉਤਰਾ ਇਹ ਆ ਵੀ ਪਸਮ ਕੇ ਦਾ ਪ੍ਰੋਪਰ ਹੱਥ ਚ ਆਉਣ ਵਾਲਾ ਆ।
ਪੂਰੀ ਵੀਰ ਜੀ ਚਵਾਈ ਹੁੰਦੀ ਆ, ਭਲਾ ਭਲਾ ਵੀ ਹੁਣ ਤੇ ਵੀਰ ਜੀ ਲੱਥ ਗਈ ਜੇ।
ਤੇ ਮੁੱਲ ਫਿਰ ਇਹਦਾ
ਮੁੱਲ ਵੀਰ ਜੀ ਹੋਰ ਅੱਜ ਰੇਟ ਹੋਰ ਥਾਂ ਕਰ ਦੇਣਾ ਵੀਰ ਜੀ।
ਕਿੰਨਾ?
ਅੱਜ ਤੁਹਾਨੂੰ ਕਿਹਾ ਰੱਖੜੀ ਆਫਰ ਹੀ ਦੇ ਦੇਣੀ ਤੇ ਇੱਕ ਗਾਂ ਵੀ ਰੱਖੜੀ ਆਫਰ ਤੇ ਫ੍ਰੀ ਦੇ ਦੇਣੀ ਜੀ।
ਠੀਕ ਆ,
ਹਾਂਜੀ ਹਾਂਜੀ। ਅੱਜ ਉਦੋਂ ਵੀਰ ਜੀ 35 ਪਾਇਆ, ਅੱਜ 32,000 ਦੇ ਵੀਰ ਜੀ।
ਪੂਰਾ 30। ਜਾਣ ਦੋ,
ਚਲੋ ਵੀਰ ਜੀ 30 ਜਾਣ ਦੇ, ਤੁਸੀਂ ਜੇ ਕਹਿ ਤਾਂ 30 ਦੀ ਜਾਣ ਦੇਣੀ ਵੀਰ ਜੀ।
ਜਾਣ ਦੋ ਪੂਰੇ 30 ਦੀ।
ਠੀਕ ਹੈ, ਵੇਖ ਲਓ ਵੀਰ ਜੀ, 5000 ਕੱਲ੍ਹ ਦੀ ਕੱਲ੍ਹ ਤੋੜਦੀ ਜੀ ਆਪਾਂ।
ਠੀਕ ਹੈ ਜੀ,
ਇਹ ਤੇ ਵੀਰ ਦੀ ਕਿਸਮਤ ਹੀ ਕਿਤੇ ਨਹੀਂ ਖੜੀਆਂ।
ਠੀਕ ਆ।
ਹਾਂਜੀ ਹਾਂਜੀ
ਤੇ ਆ ਗਈ ਜਿਹੜੀ ਹੁਣ ਇਹ ਵੀ ਸੂਈ ਸਵਾਈ ਆ, ਇਹਦੇ ਕੋਲ ਦੁੱਧ ਕਿੰਨਾ ਜੇ?
ਹਾਂਜੀ। ਇਹਦੇ ਥੱਲੇ ਵੀਰ ਜੀ 9-10 ਕਿਲੋ ਦੁੱਧ ਜੇ, 15-16 ਦਿਨਾਂ ਦੀ ਸੂਈ, 10 ਲਾ ਲੇ 15 ਲਾ ਲੇ ਕੋਈ ਵੱਛਾ ਜੇ ਮਗਰ।
ਅੱਛਾ, ਤੋਰ ਦੋ ਫਿਰ।
ਹਾਂਜੀ ਹਾਂਜੀ। ਇਹ ਵੀ ਅੱਜ ਹੀ ਆਈ ਜੇ ਵੀਰ ਜੀ ਵੈੜ।
ਇਹ ਆ ਵੀ ਇਹਦੀ ਥੋੜੀ ਜਿਹੀ ਸਾਂਭ ਘੱਟ ਹੋਈ ਆ।
ਬਾਕੀ ਵੈੜ ਵੀਰ ਜੀ ਬੇਲ ਦੀ ਵੇਖੋ ਲੰਮੀ ਆ, ਹੁਣੇ ਧਾਰਾਂ ਮਾਰੀਆਂ ਵੱਛਾ ਛੱਡ ਕੇ ਨਾ ਧਾਰਾਂ।
ਗਾਂ ਸਾਂਭ ਕੇ ਜਿਹੜੀ ਆ ਵਧਣ ਵਾਲੀ ਆ।
ਚਵਾਈ ਚੁਈ ਵੀਰ ਜੀ ਬਹਿ ਕੇ ਤੁਹਾਨੂੰ ਵਿਖਾਉਂਦੇ, ਚਵਾਈ ਚੁਈ ਬਹੁਤ ਵਧੀਆ ਲੱਗੀ ਜੇ।
ਹਾਂ, ਦੇਖ ਸਕਦੇ ਥਾਣੇ ਦੇ। ਚਲੋ ਲੈ ਜਾਓ।
ਚਵਾ ਵੀਰ ਜੀ ਬਹੁਤ ਪੋਲਾ ਜੀ।
ਹਾਂ, ਦੇਖ ਸਕਦੇ ਜੀ ਚਵਾ ਦੀ ਜਿਹੜੀ ਸਾਫ਼ ਆ ਬਿਲਕੁਲ। ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ?
ਵੇਖ ਲਓ ਵੀਰ ਜੀ, ਵੈੜ ਥੋੜੀ ਜਿਹੀ ਲਿਸੇ ਪੰਜ ਆ।
ਹਾਂਜੀ
ਵੈੜ ਤਾਂ ਹੈਗੀ ਜੀ 40,000 ਦੀ, ਆਪਾਂ 40 ਵੀ ਨਹੀਂ ਕਰਨਾ, 35 ਵੀ ਨਹੀਂ ਕਰਨਾ ਵੀਰ ਜੀ, 33,000 ਦੀ ਵੀਰ ਜੀ ਹਾਂ ਨਾ ਕਰ ਦਾਂਗੇ।
ਹਾਂਜੀ। ਅੱਛਾ, 31,000 ਦੀ। ਹਾਂ ਨਾ,
ਅੱਜ ਵੀਰ ਜੀ ਤੁਸੀਂ 2-2 ਹਜ਼ਾਰ ਹੀ ਛੋਟ ਕਰਦੇ ਜੇ ਕੋਈ।
ਜਾਣ ਦੋ ਅੱਜ, ਅੱਜ ਜਾਣ ਦੋ, ਪ੍ਰਾਹੁਣੇ ਪ੍ਰਾਹੁਣੇ ਆਉਣੇ ਆ ਲੋਕਾਂ ਦੇ ਹੁਣ।
ਚਲੋ ਠੀਕ ਜੇ ਵੀਰ ਜੀ, ਜਿੱਦਾਂ ਤੁਸੀਂ ਕਹੋ। ਠੀਕ ਜੇ ਵੀਰ ਜੀ, ਠੀਕ ਜੇ। ਬਾਕੀ ਵੀਡੀਓ ਕੋਈ ਪੂਰੀ ਵੇਖੇ, ਮਾਲ ਅੱਜ ਸਾਰਾ ਵੀਰ ਜੀ ਆਫਰ ਹੀ ਦੇਣੇ ਅੱਜ।
ਠੀਕ ਜੀ। ਤੇ ਆ ਜਿਹੜੀ ਗਾਂ ਕੋ ਦੁੱਧ
ਇਹ ਗਾਂ ਥੱਲੇ ਵੀਰ ਜੀ 5 ਕਿਲੋ ਦੁੱਧ ਜੇ।
ਤੋਰੋ ਫਿਰ ਇਹਨਾਂ ਵੀ। ਬਾਕੀ ਰਾਜੀ ਆ, ਨਿੱਗਰ ਆ ਗਾਂ ਤਾਂ।
ਇਹ ਵੀਰ ਜੀ ਇੱਕ ਥਾਂ ਦੀ ਨਾ ਤਿੱਲੜ ਜੇ, ਅਗਲੇ ਥਾਂ ਦੀ ਥਾਂ ਜਾਣੀ ਚੱਲਦਾ ਜੇ, ਦੁੱਧ ਦੱਧ ਵੀ ਆਉਂਦਾ ਜੇ ਜਾਂ।
ਅੱਛਾ, ਇੱਕ ਅਗਲਾ ਥਣ ਨਹੀਂ ਚੱਲਦਾ, ਸਰੂ ਚੱਲਦਾ ਵਾ, ਧਾਰਾਂ ਆਉਂਦੀਆਂ ਵਾ ਪਰ ਘੱਟ ਆਉਂਦੀਆਂ ਵਾ, ਤੇ ਫਿਰ ਕਹਿੰਦੇ ਤਿੱਲਣਾ ਚੀਜ਼ਾਂ
ਹਾਂਜੀ ਹਾਂਜੀ। ਹੈ ਤਿੱਲੜ ਕਰਕੇ ਵੀਰ ਜੀ ਦਵਾਂਗੇ।
ਕਈ ਵਾਰੀ ਕਈ ਗਾਵਾਂ ਦਾ ਤੋਕੜ ਹੋ ਕੇ ਥਣ ਘੱਟ ਜਾਂਦਾ। ਲੈ ਆਓ।
ਸੱਜਰ ਦਾ ਵੀਰ ਜੀ ਫੇਰ ਪੂਰਾ ਹੋ ਜਾਣਾ, ਟੀਕਾ ਵੀ ਲਵਾਤਾ ਜੀ ਵੀਰ ਜੀ ਕੱਲ ਦਾ ਜੀ।
ਠੀਕ ਜੀ।
ਬਾਕੀ ਥਣ ਥੁਣ ਵੇਖੋ ਇਧਰੋਂ ਵੀ।
ਆਹ ਦੇਖ ਸਕਦੇ ਥਣ ਇਹਦੇ।
ਠੰਡੀ ਧੀਰੀ ਵੀਰ ਜੀ।
ਤੇ ਇਹਦਾ ਮੁੱਲ?
ਮੈਂ ਤਾਂ ਕਹਿੰਦਾ ਵੀਰ ਜੀ ਅੱਜ ਵੀ ਇਹ ਵੀ ਦੇ ਦਈਏ, 12,000 ਦੀ ਦੇ ਦਈਏ।
ਪੂਰੇ 10 ਦੀ।
10 ਦੀ ਦੇ ਦਈਏ।
10 ਦੀ ਜਾਣ ਦਾ।
ਚਲੋ ਵੀਰ ਜੀ, 10 ਦੀ ਜਾਣ ਲੈਂਦੇ ਜੇ।
ਠੀਕ ਹੈ ਜੀ।
ਆਹ ਵੀਰ ਜੀ ਸਾਹੀਵਾਲ ਜੇ, ਗੇਰ ਨਸਲ 'ਚ ਵੀ ਪੈਂਦੀ ਤੇ ਸਾਹੀਵਾਲ 'ਚ ਵੀ ਪੈਂਦੀ ਜੇ।
ਠੀਕ ਹੈ। ਇਹ ਕੱਚੀ ਹੈ ਜੇ ਥੋੜੀ ਕਨੇ।
ਇਹ ਵੀਰ ਜੀ ਨਾ 15 ਲੈ ਜੇ, 20 ਲੈ ਜੇ, ਮਹੀਨੇ ਦੇ ਅੰਦਰ ਅੰਦਰ ਵੀਰ ਜੀ ਸੂਪੂਗੀ ਜੇ।
ਅੱਛਾ। ਤੋਰ ਦੋ ਫਿਰ ਇਹਨੂੰ।
ਅਸੀਂ ਮਹੀਨਾ ਕਹਿ ਕੇ, ਅਵਲ ਤਾਂ ਪਹਿਲੋਂ ਵੀਰ ਜੀ ਸੂਪੂਗੀ ਵੀ ਇਹ ਦੰਦ ਵੀ। ਅਸੀਂ ਮਹੀਨਾ ਕਹਿ ਕੇ ਦੇਵਾਂਗੇ ਵੀਰ ਜੀ।
ਲੈ ਜੀ।
ਇਹਦੀ ਵੀ ਵੀਰ ਜੀ ਸਾਈ ਪਾਈ ਸੀ, ਦੋਵਾਂ ਦੀ ਪਾਈ ਸੀ ਵੀਰ ਜੀ।
ਇਹਦੀ ਤੇ ਉਹ ਗਾਂ ਦਾ ਜਿਹੜਾ ਇਕੱਠਾ ਕਹਿੰਦੇ ਸੌਦਾ ਹੋਇਆ ਸੀ।
ਹਾਂਜੀ ਹਾਂਜੀ। ਗਾਂ ਤਾਂ ਫੋਨ ਤੇ ਵੀਰ ਜੀ ਪਹਿਲਾਂ ਬਹੁਤ ਆਈ ਸੀ, ਸਾਈ ਕਰਕੇ ਦਿੱਤੀ ਨਹੀਂ, ਭਾਵੇਂ ਵੀਰ ਜੀ 100 ਆ ਤੇ ਭਾਵੇਂ 500 ਆ ਜੀ।
ਬਾਕੀ ਰਾਜੀ ਆ, ਨਿੱਗਰ ਆ ਗਾਂ ਜਿਹੜੀ, ਸਾਂਭੀ ਸੁੰਭੀ ਚੰਗੀ ਆ ਤਾਂ। ਇਹ ਆ ਵੀ ਚਲੋ ਜਿਹੜਾ ਵੀਰ ਮਹੀਨੇ ਦੇ ਲਾਗੇ ਜਿਹੜਾ ਇਹਨੂੰ ਸਾਂਭ ਲੂਗਾ, ਬਾਕੀ ਦੁੱਧ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ। ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹਾਂ, ਦੁੱਧ ਵੀਰ ਜੀ ਪਹਿਲੇ ਸੂਏ 10 11 ਕਿਲੋ ਕੱਢਿਆ ਜੀ ਨੇ।
ਅੱਛਾ।
ਅੱਜ ਹੀ ਕਰੂਗੀ ਵੀਰ ਜੀ 12 13 ਕਿਲੋ ਤੇ ਕਰੂਗੀ।
ਤੇ ਮੁੱਲ ਫਿਰ ਇਹਦਾ?
ਮੁੱਲ ਅੱਜ ਵੀਰ ਜੀ ਹੋਰ ਛੋਟਾ ਕਰ ਦਿੰਨੇ ਆ, 30,000 ਦੀ ਵੀਰ ਜੀ ਦੇ ਦਾਂਗੇ।
ਕਿੰਨਾ? 28 ਦੀ ਦੇ ਦਈਏ।
ਅੱਜ ਚਲੋ 28 ਦੀ ਦੇ ਦਾਂਗੇ ਵੀਰ ਜੀ, ਜਿੱਦਾਂ ਵੀ ਖੁਸ਼ੀ ਉੱਦਾਂ ਵੀਰ ਜੀ ਕਰਾਂਗੇ।
28 ਦੀ ਜਾਨ। ਗਾਵਾਂ ਤੇ ਸਾਰੀਆਂ ਮੁੱਕ ਚੱਲੀਆਂ, ਫ੍ਰੀ ਵਾਲੀ ਕਿੱਥੇ ਜੀ?
ਫ੍ਰੀ ਵਾਲੀ ਵੀਰ ਜੀ ਹੁਣੇ ਯਾਰ ਲਾਸਟ ਆਫਰ ਹੀ ਵਿਖਾਉਣੀ ਹੈ ਜੀ ਹੁਣ।
ਠੀਕ ਹੈ ਜੀ।
ਹਾਂਜੀ ਹਾਂਜੀ।
ਆ ਜਿਹੜੀ ਗਾਂ ਦੇ ਦੇਣੀ ਜੇ?
ਹਾਂਜੀ ਹਾਂਜੀ ਵੀਰ ਜੀ।
ਕਿੰਨਾ ਜੀ ਇਹਦੇ ਕੋਲ ਦੁੱਧ?
ਦੁੱਧ ਵੀ ਜੀ ਇਹਦੇ ਥੱਲੇ 8-9 ਕਿਲੋ ਸੀ।
ਅੱਛਾ।
ਥੋੜਾ ਜਿਹਾ ਹੁਣ ਨਾ ਥੋੜਾ ਜਿਹਾ ਥਣ ਥੂਣਾ ਕਰਕੇ ਨਾ ਪੀੜ ਦਰਦ ਜੀ ਮਨਾਉਂਦੀ, ਸੁੱਕ ਗਿਆ ਜੀ।
ਹਾਂਜੀ।
ਹੁਣ 6 ਕਿਲੋ ਦੁੱਧ, 5-6 ਕਿਲੋ ਦੁੱਧ ਜੀ।
5-6 ਕਿਲੋ ਹੈਗਾ ਪੱਕਾ ਦੁੱਧ?
ਪੱਕਾ ਵੀਰ ਜੀ ਦੁੱਧ, ਆਪਾਂ ਫ੍ਰੀ ਤਾਈਓ ਆਫਰ ਲਾਈ ਹੈ ਜੀ ਵੀਰ ਜੀ, ਕੋਈ ਲੋੜਵੰਦ ਲੈ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੋਰ ਦੋ ਇੱਕ ਵਾਰੀ, ਇਹਨਾਂ ਵੀ ਤੋਰ ਕੇ ਦਿਖਾ ਦਈਏ। ਹੁਣ 6 ਕਿਲੋ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਹੈ।
5 ਕਿਲੋ ਵੀਰ ਜੀ ਪੱਕਾ ਹੋਊਗਾ ਦੁੱਧ। ਦੁੱਧ ਫੇਰ ਵਾਧੂਗੀ ਵੀਰ ਜੀ, ਜੇ ਕੋਈ ਸੇਵਾ ਕਰ ਲੂਗਾ ਦੁੱਧ ਵਾਧੂਗੀ।
ਦੁੱਧੋਂ ਇਹਨੇ ਵੱਧ ਵੀ ਜਾਣਾ ਹੈ। ਆ ਜਾ, ਲੈ ਆਓ ਜੀ। ਇੱਕ ਮਿੰਟ ਰੁਕ ਕੇ। ਆਹ ਜਿਹੜੇ ਥਣ ਤੇ ਆ ਥੋੜਾ ਜਿਹਾ ਇਹਦਾ ਹੋ ਗਿਆ ਸੀ, ਉਹਦੇ ਕਰਕੇ ਦੁੱਧੋਂ ਜਿਹੜਾ ਘਟ ਗਈ ਸੀ। ਹੁਣ ਸੈੱਟ ਹੋ ਗਿਆ, ਸੁੱਕ ਗਿਆ ਫਿਰ ਸਾਰਾ।
ਹੁਣ ਤਾਂ ਵੀਰ ਜੀ ਸਹੀ ਕਰਦੇ ਵੀਰ ਜੀ ਥਣ ਸਾਰੇ।
ਛਿੱਕੜ ਆ ਗਏ ਆ। ਕਈ ਵਾਰੀ ਥੋੜੀ ਕੁ ਅਲਰਜੀ ਜਿਹੀ ਹੋ ਜਾਂਦੀ, ਉਹ ਸੈੱਟ ਹੋ ਗਿਆ ਹੁਣ ਸਾਰਾ। ਤੇ ਇਹਨੇ ਫੇਰ ਆਪਣੇ ਦੁੱਧ ਤੇ ਹੀ ਆ ਜਾਣਾ ਵਾ।
ਵੀਰ ਜੀ ਫੇਰ ਕੋਈ ਸਾਂਭ ਵਾਲਾ ਕਰੂਗਾ, ਫੇਰ 9-10 ਕਿਲੋ ਦੀ ਆ ਜੂਗੀ ਫੇਰ।
ਬਾਕੀ ਕੋਈ ਖੜੇ ਕੋਈ ਲੋੜਵੰਦ, ਇਹ ਆ ਵੀ ਜਿਹਨੂੰ ਅਸਲੀ 'ਚ ਜ਼ਰੂਰਤ ਆ, ਜਿਹੜਾ ਜ਼ਰੂਰਤਮੰਦ ਆ ਉਹ ਖੜੇ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਜ਼ਰੂਰਤਮੰਦ ਖੜੇ ਕਿ ਚਲੋ।
ਇਹ ਜ਼ਰੂਰਤਮੰਦ ਲਈ ਪਾਈ ਆ ਅਸਲ 'ਚ ਅੱਜ।
ਹਾਂਜੀ ਹਾਂਜੀ ਜੀ, ਕਿ ਚਲੋ ਬੱਚੇ ਦੁੱਧ ਦੱਧ ਪੀ ਲੈਣਗੇ ਜੀ।
ਹਾਂਜੀ।
ਹਾਂਜੀ।
ਤੇ ਆਪਣੀ ਕੋਈ ਗੱਡੀ ਲਿਆਵੇ ਤੇ ਲੱਦ ਕੇ ਲੈ ਜਾ, ਲੱਦ ਕੇ ਲੈ ਜੇ ਹਨਾ।
ਆਪਣੀ ਲੱਦ ਕੇ ਲੈ ਜੇ ਵੀਰ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਇੱਥੇ ਆਓ ਤੇ ਆਪਣੀ ਤਸੱਲੀ ਕਰੋ ਤੇ ਵੇਖ ਚਾਖ ਕੇ ਆਪਣੀ ਸਮਝ ਨਾਲ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।